ਨੁਕੋਤਰ ਤੋਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਪਤੀ ਦੇ ਵੱਲੋਂ ਪਤਨੀ ਦਾ ਕਤਲ ਕਰ ਦਿੱਤਾ ਗਿਆ ਹੈ ਦੱਸਿਆ ਜਾ ਰਿਹਾ ਹੈ ਕਿ ਫਾਹਾ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਲੜਕੀ ਦੇ ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਪਤੀ ਦੇ ਵੱਲੋਂ ਉਸ ਦੀ ਹਤਿਆ ਕੀਤੀ ਗਈ ਹੈ ਦੱਸਿਆ ਗਿਆ ਕਿ ਜੋ ਜਾਣਕਾਰੀ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਹੈ ਕਿ 9 ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਉਸ ਲੜਕੀ ਦਾ ਨਾਮ ਰਾਜਵਿੰਦਰ ਕੌਰ ਹੈ ਤੇ ਪਤੀ ਦਾ ਨਾਮ ਅਮਰੀਕ ਸਿੰਘ ਹੈ ਇਹਨਾਂ ਦਾ 9 ਸਾਲ ਪਹਿਲਾਂ ਵਿਆਹ ਹੋਇਆ ਸੀ ਪਰ ਇਹਨਾਂ ਦੇ ਕਾਰਨ 9 ਸਾਲ ਤੋਂ ਕੋਈ ਵੀ ਬੱਚਾ ਨਹੀਂ ਹੋਇਆ ਜਿਸ ਕਾਰਨ ਇਹਨਾਂ ਦੋਨਾਂ ਪਤੀ ਪਤਨੀ ਵਿਚਾਲੇ ਅਕਸਰ ਝਗੜਾ ਰਹਿੰਦਾ ਸੀ ਇੱਕ ਦੂਸਰੇ ਦੇ ਨਾਲ ਲੜਾਈ ਝਗੜਾ ਕਰਦੇ ਰਹਿੰਦੇ ਸੀ ਪਰਿਵਾਰ ਦੇ ਵਿੱਚ ਕਲੇਸ਼ ਰਹਿੰਦਾ ਸੀ ਇਸ ਗੱਲ ਨੂੰ ਲੈ ਕੇ ਤੇ ਕੱਲ ਦੱਸਦੀ ਹੈ ਕਿ ਵੱਡੀ ਘਟਨਾ ਵਾਪਰੀ ਨਕੋਦਰ ਦੇ ਵਿੱਚ ਜਿੱਥੇ ਪਤੀ ਦੇ ਵੱਲੋਂ ਪਤਨੀ ਦਾ ਕਤਲ ਕਰ ਦਿੱਤਾ ਗਿਆ 파ਹਾ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਦੱਸਦੀ ਹੈ ਕਿ ਪਰਵਾ ਲੜਕੀ ਦੇ ਪਰਿਵਾਰ ਦੇ ਵੱਲੋਂ ਹੰਗਾਮਾ ਵੀ ਕੀਤਾ ਜਾ ਰਿਹਾ ਹੈ ਉਸ ਦੀਆਂ ਭੈਣਾਂ ਰੋਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਵੀ ਉਹਨਾਂ ਦਾ ਕਹਿਣਾ ਹੈ ਕਿ ਪਤੀ ਦੇ ਵੱਲੋਂ ਉਸ ਦਾ ਕਤਲ ਕੀਤਾ ਗਿਆ ਹੈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਤੱਕ ਵੀ ਇਹ ਮਾਮਲਾ ਪਹੁੰਚ ਗਿਆ ਹੈ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ ਹੈ ਉਹਨਾਂ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਦੱਸਿਆ ਕਿ ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸਦੇ ਪਤੀ ਨੇ ਉਸ ਦਾ ਕਤਲ ਕੀਤਾ ਹੈ ਫਾਹਾ ਦੇ ਕਿ ਉਸ ਨੂੰ ਮੌਤ ਦੇ ਘਾਟ ਉਤਾਰਿਆ ਹੈ 9 ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਪਰ ਇਹਨਾਂ ਦੇ ਘਰੇ ਕੋਈ ਬੱਚਾ ਨਹੀਂ ਸੀ ਜਿਸ ਕਾਰਨ ਅਕਸਰ ਲੜਾਈ ਝਗੜਾ ਰਹਿੰਦਾ ਸੀ ਜਿਸ ਦੇ ਚੱਲਦਿਆਂ ਉਸ ਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲਾ ਮਾਮਲਾ ਨਕੋਦਰ ਤੋਂ ਹੀ ਸਾਹਮਣੇ ਆਇਆ ਹੈ ਪਤੀ ਨੇ ਆਪਣੀ ਹੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ ਬੱਚਾ ਨਾ ਹੋਣ ਕਾਰਨ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਸਵੇਰੇ ਮੈਨੂੰ ਫੋਨ ਆਇਆ ਮੈਂ ਰੋਟੀ ਬਣਾਉਂਦੀ ਸੀ ਕਾਕੇ ਨੇ ਜਾਣਾ ਸੀ ਕੰਮ ਤੇ ਤੇ ਇਹਨੇ ਫੋਨ ਕੀਤਾ ਪਰੋਣੇ ਨੇ ਉਦਾਂ ਕਦੀ ਹੀ ਇਹਨੇ ਸਾਨੂੰ ਫੋਨ ਨਹੀਂ ਕੀਤਾ ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀਗੀ ਇਨੇ ਫੋਨ ਕੀਤਾ ਕਹਿੰਦਾ ਰਾਜਵਿੰਦਰ ਬੋਲਦੀ ਚਲਦੀ ਨਹੀਂ ਗਈ ਤੇ ਕਹਿੰਦਾ ਇਹਦਾ ਬਾਥਰੂਮ ਨਿਕਲ ਗਿਆ ਵਿੱਚ ਤੇ ਕਹਿੰਦਾ ਮੈਂ ਜਲੰਦਰ ਲੈ ਕੇ ਚੱਲਿਆ ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ ਇਹ ਜਾਣ ਕੇ ਫਿਰ ਮੈਂ ਟੀ ਪੂਰੀ ਕਰਨ ਦਾ ਕਰਕੇ ਜਲੰਦਰ ਲੈ ਕੇ ਗਿਆ ਫੇ ਇਨੇ ਘੜੀਕ ਤਾਂ ਫੇ ਫੋਨ ਕਰ ਦਿੱਤਾ ਸੀ ਤਿਆਰ ਹੋਣ ਲੱਪੈ ਮੇਰੇ ਘਰ ਆਲਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ ਕਹਿੰਦਾ ਆਪਾਂ ਚੱਲ ਚਾਲਦੇ ਆ ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ ਉਹਦੂ ਛੋਟੀ ਨੂੰ ਮੈਂ ਕੀਤਾ ਮੈਂ ਕਿਹ ਦੂ ਆ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ ਇਹਨੇ ਇਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ ਇਹਨੇ ਬਾਅਦ ਵਿੱਚ ਫੇਰ ਫੋਨ ਕਰ ਦਿੱਤਾ ਕਹਿੰਦਾ ਉਹ ਮੁੱਕ ਗਈ ਆ ਕੀ ਨਾਮ ਸਿਕਾਉ ਦਾ ਜਿਹੜਾ ਪੁਰਾਣੇ ਦਾ ਨਾਮ ਕੀ ਆ ਅਮਰੀਕ ਸਿੰਘ ਕਿੰਨਾ ਚਿਰ ਹੋਇਆ ਮੈਦੇ ਕੋਈ 9 ਸਾਲ ਹੋ ਗਏ ਕੀ ਕਾਰਨ ਲੱਗਦਾ ਇਹ ਕਾਰਨ ਇਹ ਪਹਿਲਾਂ ਵੀ ਲੜਦੇ ਸਿਗੇ ਜਿੱਦਾਂ ਝਗੜਾ ਬਹੁਤ ਭਾਰੀ ਹੋਇਆ ਬਹੁਤ ਭਾਰੀ ਇੱਥੇ ਵੀ ਫੈਸਲਾ ਹੋਇਆ ਜਲੰਧਰ ਵੀ ਗਏ ਸੀ ਅਸੀਂ ਦਰਖਾਸਤ ਦਿੱਤੀ ਸੀ ਇਹਦੋਂ ਵੀ ਇਹਨਾਂ ਨੇ ਬਹੁਤ ਕੁੱਟਿਆ ਮਾਰਿਆ ਸਿਗਾ ਉਹਨੂੰ ਮੇਰੀ ਛੋਟੀ ਭੈਣ ਤਾਂ ਮੇਰਾ ਭਾਣ ਜਾ ਰਹਿੰਦਾ ਸੀ ਉਹ ਲੈਣ ਗਏ ਉਹਨਾਂ ਨੂੰ ਵੀ ਮੇਰੀ ਛੋਟੀ ਭੈਣ ਨੂੰ ਵੀ ਇਹਨਾਂ ਨੇ ਕੁੱਟੇ ਆ ਸਕਾ ਉਦੋਂ ਉਦੋਂ ਇਹਦਾ ਸੌਰਾ ਵੀ ਜਿੰਦਾ ਸੀ ਹੁਣ ਇਹਦਾ ਸੌਰਾ ਵੀ ਇਹਦੇ ਸੌਰੇ ਦੀ ਡੈਥ ਹੋਈ ਪਰਸੋਂ ਆਈ ਇੱਥੇ ਆਈ ਇਹ ਮੰਮੀ ਮੇਰੀ ਕੋ ਮੰਮੀ ਮੇਰੀ ਨੂੰ ਕਹਿੰਦੀ ਆ ਕਿ ਮੈਂ ਨਾ ਮੇਰੀ ਸੱਸ ਬਹੁਤ ਲੜਦੀ ਬੋਲਦੀ ਆ ਕਹਿ ਰੋਂਦੀ ਬਹੁਤ ਸਗੀ ਵਦਣ ਤੇ ਮੰਮੀ ਮੇਰੀ ਨੇ ਕਿਹਾ ਵੀ ਕਹਿੰਦੀ ਦੋ ਦਿਨ ਰਹਿ ਲਾ ਤਾਂ ਰਹੀ ਨਹੀਂ ਕਹਿੰਦੀ ਨਹੀਂ ਮੈਂ ਮੇ ਲੋਕਾਂ ਨੇ ਕਹਿਣਾ ਇਹਨੂੰ ਦੱਸਣਾ ਨਹੀਂ ਆਉਂਦਾ ਕਨੀ ਇਹ ਤਾਂ ਇੱਥੇ ਰਹਿੰਦੀ ਆ ਅਸੀਂ ਉਹਦੇ ਵਾਲੋ ਬਹੁਤ ਦੁਖੀ ਸੀਗੇ ਜਦੋਂ ਅਸੀਂ ਆਪਣੇ ਪੈ ਨਹੀਂ ਸਾਰੀਆਂ ਪਹਿਣਾ ਆਪਣੇ ਘਰੇ ਸੁਖਾਂ ਸੀਗੀਆਂ ਪਰ ਇਹਦੇ ਵਾਲੋ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ ਜਦੋਂ ਦੀ ਮੈਰਿਜ ਹੋਈ ਸੀ ਨਾ ਉਦੋਂ ਤੇ ਥੋੜੇ ਚਿਰ ਬਾਅਦ ਹੀ ਲੜਾਈ ਝਗੜਾ ਕਰਨ ਨਾਲ ਪੈਸੀ ਉਹਦੇ ਨਾਲ ਉਦੇ ਨਾਲ ਬਹੁਤ ਲੜਦੇ ਬੋਲਦੇ ਸੀ ਇਹਨੇ ਸਾਨੂੰ ਫੋਨ ਤੇ ਦੱਸਣਾ ਵੀ ਅਸੀਂ ਕਹਿਣਾ ਚੱਲ ਛੱਡ ਪਰਾਂ ਵੀ ਨਹੀਂ ਤੇਰੀ ਨੈਵਦੀ ਤੂੰ ਛੱਡ ਚੜਾ ਕਰ ਲੈ ਕਹਿੰਦੀ ਲੋਕਾਂ ਨੇ ਕਹਿਣਾ ਤੈਨੂੰ ਇਹਨੂੰ ਬਸਣਾ ਨਹੀਂ ਆਉਂਦਾ ਹੈਗਾ ਲੋਕੀ ਕੀ ਕਹਿਣਗੇ ਆਪਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਚੱਲ ਤੂੰ ਜ ਚੰਗਾ ਮਾੜਾ ਸੀ ਤੇਰਾ ਹੋਰ ਕਿਤੇ ਕਰ ਦੇਵਾਂਗੇ ਵੀ ਤੂੰ ਛੱਡ ਪਰਾਂ ਪਰ ਇਹਨੇ ਪਰੋਣੇ ਨੇ ਹਨਾ ਜਦੋਂ ਜਲੰਧਰ ਜੀ ਸਾਡਾ ਪਰਚਾ ਉਦੋਂ ਇਹਨੇ ਹਨਾ ਪਤਿਆ ਕੇ ਇਹਨੂੰ ਇਹਨੂੰ ਲੈ ਗਿਆ ਕਹਿੰਦਾ ਕੋਈ ਗੱਲ ਨਹੀਂ ਆ ਕਿ ਨਾ ਤੂੰ ਹੁਣ ਆ ਜਾ ਪਣਾ ਨਹੀਂ ਮੈਂ ਮਾਫੀ ਮੰਗਦਾ ਤੇਰੇ ਕੋਲ ਹੁਣੇ ਪਤਿਆ ਕੇ ਤਿੰਨ ਕਿੰਨੇ ਹੋਏ ਸੀ ਪਤਿਆ ਕੇ ਹੀ ਲਗਿਆ ਸੀ ਇਹ ਹਾਜਿੰਦਰ ਕਿੱਥੇ ਦੀ ਰਹਿਣ ਵਾਲੀ ਸੀ ਇਹ ਆਲੋ ਆਲ ਦੀ ਮੈਰਿਜ ਕਿੱਥੇ ਹੋਈ ਸੀ ਇਹ ਤਲਵੰਡੀ ਸਲੇਮ ਫਿਰ ਹੁਣ ਤੁਸੀਂ ਕੀ ਮੰਨਦੇ ਅਸੀਂ ਤਾਂ ਇਹ ਹੀ ਸਾਨੂੰ ਇਨਸਾਫ ਚਾਹੀਦਾ ਆ ਨੇ ਨਈ ਚੰਗੀ ਨਹੀਂ ਸੀ ਕਿ ਤੱਕ ਸਾਨੂੰ ਆਪ ਸਾਡੇ ਪੱਲੇ ਪਾ ਦਿੰਦੇ ਨਹੀਂ ਸੀ ਜੇ ਸਾੜ ਦਿੰਦੇ ਪਹਿਲਾਂ ਰਿਹਾ ਕਿ ਕਈ ਦੋ ਵੀ ਇਹ ਜਨਾਨੀ ਲਈ ਫਿਰ ਕੋਲੋਂ ਵੀ ਇਹ ਗਾਲਾਂ ਕਟਵਮ ਦੱਸਗਾ ਮੇਰੀ ਭੈਣ ਨੂੰ ਗੱਲਬਾਤ ਇਹ ਹੀ ਅਸੀਂ ਮੰਗ ਕਰਦੇ ਆ ਵੀ ਸਾਨੂੰ ਇਨਸਾਫ਼ ਦਿੱਤਾ ਜਾਵੇ ਇਦਾਂ ਦਾ ਇਦਾਂ ਗਾ ਕਿਸੇ ਦੇ ਅੱਗੇ ਵੀ 6 ਮਹੀਨੇ ਰਹਿ ਕੇ ਗਈ ਸੀ ਉਦੋਂ ਇੱਕ ਜਨਾਨੀ ਚਲੰਦਰ ਦੀ ਸੀ ਜਿਹਨੂੰ ਇਹ ਲਈ ਫਿਰਦਾ ਸੀਗਾ ਸੀ ਵੀ ਉਹ ਕੁੜੀ ਨੂੰ ਕਿਹਾ ਵੀ ਤੂੰ ਛੱਡ ਕਹਿੜਾ ਇਹਦਾ ਕਹਿੰਦੀ ਨਹੀਂ ਮੈਂ ਜਾਣਾ ਹੀ ਉੱਥੇ ਉਦੋਂ ਪਤਿਆ ਆ ਕੇ ਲੈ ਗਿਆ ਇਹਨੂੰ ਮੜ ਕੇ ਉਹਦੇ ਦਿਲ ਦੇ ਵਿੱਚ ਸੀਗੀ ਵੀ ਮੈਂ ਇਦਾਂ ਕਰਨੀ ਆ ਸਸਨਣਾਨ ਵੀ ਕੱਲ੍ਹ ਕੰਡ ਵੀ ਉਹਨੇ ਖੂਨ ਕੀਤਾ ਸੀਗਾ ਕਹਿੰਦੀ ਸੀ ਮੇ ਨਾਲ ਲੜਦਿਆਂ ਬੋਲਦਿਆਂ ਆਏ ਇਹ ਕਹਿੰਦੀ ਸੀ ਮੇਂ ਦੇ ਪੈਸੇ ਵੀ ਕੱਢ ਕੇ ਲੈ ਗਈ ਆ ਇਹਦੀ ਸੱਸ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਘਟਨਾ ਬਾਰੇ ਇਹ ਘਟਨਾ ਬਾਰੇ ਦਿੱਤਾ ਮਾਜੀ ਅੱਜ ਸਾਡੇ ਨਾਲ ਹੋਈ ਅੱਦਕ ਕਿਸੇ ਨਾਲ ਨਾ ਹੋਵੇ ਕਿਉਂਕਿ ਅਸੀਂ ਪੰਜ ਪੈਣਾ ਸਾਡੇ ਪਰ ਹੈ ਨਹੀਂ ਕੋਈ ਵੀ ਇਹ ਜਦੋਂ ਮਨ ਜੀ ਕੁੱਟਦਾ ਮਾਰਦਾ ਸੀ ਸਾਡੇ ਇਨਸਾਲ ਹੋ ਗਿਆ ਇਹ ਉਦੋਂ ਵੀ ਕੁੱਟ ਮਾਰ ਕੇ ਜਦੋਂ ਜੀ ਕਰਦਾ ਉਦੋਂ ਹੀ ਛੱਡ ਜਾਂਦਾ ਕੁੱਟਦਾ ਮਾਰਦਾ ਕੌਣ ਸੀ ਇਹਦੇ ਘਰ ਵਾਲਾ ਨਾਲ ਹੀ ਇਹਦੀ ਸੱਸ ਸੱਸ ਤਾਂ ਦੇਦੀ ਇਹ ਬਹੁਤ ਲੜਦੇ ਸੀ ਤਿੰਨ ਵਾਲੇ ਹੋਏ ਸੀ ਤਿੰਨ ਨਹੀਂ ਜਾਣੇ ਕੀ ਨਾਮ ਕੀ ਕਰੋੜੇ ਦਾ ਕਮਰੀ ਸਤਿ ਸ੍ਰੀ ਅਕਾਲ ਉਹ ਤੁਸੀਂ ਵੀ ਮੰਨ ਕਰਦੇ ਸਾਨੂੰ ਹੱਕ ਚਾਹੀਦਾ ਕਾਨੂੰਨ ਦੀ ਪੁਸਾਬ ਚਾਹੀਦਾ ਆਮ ਸਾਜ ਦਾ ਕਾਨੂੰਨ ਇਦਾਂ ਅੱਜ ਸਾਡੇ ਨਾਲ ওই ਗਾਂ ਨਾਲ ਕਿਸੇ ਨਾਲ ਅੱਜ ਜਦੋਂ ਤੁਸੀਂ ਕੁੜੀ ਦੀ ਲਾਸ਼ ਦੇਖੀ ਆ ਤੁਹਾਨੂੰ ਕੀ ਲੱਗਦਾ ਸਾਨੂੰ ਲੱਗਦਾ ਵੀ ਇਦਾਂ ਰੱਸੀ ਪਾ ਕੇ ਨੇ ਪਿੱਛੇ ਗਾਲ ਕੋਡ ਸਿਟਿਆ ਆ ਪਈ ਦਾ ਤਾਂ ਬਾਥਰੂਮ ਬੈੜ ਤੇ ਨਿਕਲਿਆ ਮਾਰੀ ਗਈ ਆ ਜਦੋਂ ਮੈਂ ਫੋਨ ਕੀਤਾ ਬਾਬਾ ਸਰਾਜਵਿੰਦਰ ਦੇ ਫੋਨ ਤੇ ਮੈਂ ਕਹਾਂ ਕਿੱਤੇ ਮੈਂ ਕਹਾ ਬੋਲੀ ਨਹੀਂ ਕਹਿੰਦਾ ਮੈਂ ਕਹਾ ਤੂੰ ਦੇਖ ਹੈਗੀ ਵੀ ਮੇਰੇ ਪੈਂਦੀ ਲੈਂਦੀ ਇਹੇ ਮੂੰਹ ਆ ਨਿਕਲੀ ਵੀ ਹੈ ਨਹੀਂ ਕਿ ਕਿਉਂਕਿ ਇਹਨਾਂ ਨੂੰ ਸਾਨੂੰ ਪਤਾ ਤੇ ਵੀ ਇਹਨਾਂ ਨੇ ਕੁਝ ਨਾ ਕੁਝ ਕਰ ਦੇਣਾ ਅਜੀ ਬਹੁਤ ਡੱਕਦੇ ਸੀ ਕੁੜੀ ਨੂੰ ਵੀ ਨਾ ਜਾ ਨਾ ਜਾ ਪਰ ਉਹ ਕਹਿੰਦੀ ਸੀ ਮੇਰਾ ਘਰ ਆ ਮੇਰਾ ਘਰ ਨਾਲ ਸੀ ਰਿਸ਼ਤੇਦਾਰ ਸਾਰੇ ਫੋਨ ਕਰਦੇ ਸੀ ਫੋਨ ਨਹੀਂ ਸੀ ਚੱਕ ਰਿਆ ਕਿਉਂਕਿ ਉਹ ਡੌਰ ਸੀ ਸਾਨੂੰ ਇਸ ਗੱਲ ਦਾ ਕਿ ਕੁੜੀ ਮਾਰ ਦਿੱਤੀ ਇਹਨਾਂ ਨੇ ਸਾਨੂੰ ਜਦੋਂ ਡੈੱਡ ਬੋਡੀ ਹੋ ਗਈ ਤੇ ਘਰੇ ਗਏ ਆ ਅਸੀਂ ਮੰਜੇ ਦੇ ਲਾਸ਼ ਦੇਖੀ ਹੈ ਕਿ ਆ ਚਲੋ ਇਹ ਕਹਿੰਦੇ ਅਟੈਕ ਹੋ ਗਿਆ ਅਟੈਕ ਹੀ ਮੰਨ ਲਿਆ ਜਾ ਸਕਦਾ ਕਪੜਾ ਚੱਕ ਕੇ ਮਿੰਦੋਈ ਖਾਦਾ ਸਰਪੰਚ ਜਾਨ ਸਰ ਨੂੰ ਫੋਟੋ ਤੇ ਵੀ ਨਿਸ਼ਾਨ ਪਏ ਹੋਏ ਰੱਸੀ ਦੇ ਨਿਸ਼ਾਨ ਸਾਰੇ ਪਤਾ ਨਹੀਂ ਕਾਹ ਨਾਲ ਮਾਰੀ ਸਾਨੂੰ ਪਤਾ ਕਾਲਕੋਟਾ ਵਿੱਚ ਚੁੰਨੀ ਪਾਈ ਹੈ ਇਹ ਪਤਾ ਨਹੀਂ ਤੁਸੀਂ ਡੈੱਡ ਬੋਡੀ ਦੇਖੀ ਜਾ ਕੇ ਅੱਜ ਸਵੇਰੇ ਕੈਲੀਫੋਰਨੀਆ ਤੋਂ ਇਨਫਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਛਲੇਮ ਵਿੱਚ ਜਨਾਨੀ ਦੀ ਛੱਕੀ ਹਾਲਾਚ ਮੌਤ ਹੋਈ ਹੈ ਜੇ ਸਪਰੰਤ ਕਿਉਂਕਿ ਇੰਤਜ਼ਾਰ ਦੁੱਗੀ ਸੱਚੂ ਸਦਰ ਬਾਅਦ ਵਿੱਚ ਮੈਂ ਵੀ ਔਕਾਦੇ ਕੁਝੇ ਸੀ ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਂ ਦੀ ਹੈਗੀ ਆ ਜਨਾਨੀ ਪਿੰਟੀ ਕਸਾਬੋਂ ਮਾਰਾ ਹੈ ਜੀ ਇਹ ਦਾ ਕਰੀਬ 9 ਸਾਲ ਪਹਿਲਾਂ ਅਮਰੀਤ ਸਿੰਘ ਸਾਨੂੰ ਪੂਰ ਚੰਦਵਾਸੀ ਤਲਵੰਡੀ ਸਲੇਮਣਾ ਵਿਆਹ ਹੋਇਆ ਸੀ ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ ਜਦੋਂ ਤੋਂ ਹੀ ਇਹਨਾਂ ਦਾ ਵਿਆਹ ਹੋਇਆ ਉਦੋਂ ਤੋਂ ਇਹਨਾਂ ਦਾ ਆਪਸੀ ਪਰਿਵਾਰਕ ਰਿਸ਼ਤਾ ਸੀ ਜਿਹਦੇ ਸਬੰਧੀ ਕਈ ਵਾਰ ਪੁਚਾਤਨਾ ਫੈਸਲੇ ਕਰਾਏ ਆ ਇੱਕ ਦੋ ਵਾਰ ਥਾਣੇ ਸਦਰ ਉੱਗੀ ਚੌਕੀ ਤੇ ਹੋਰ ਲਾਸਟ 6 ਮਹੀਨੇ ਪਹਿਲਾਂ ਮਹਿਲਾ ਮੰਡਲ ਜੰਦਰ ਵੀ ਫੈਸਲਾ ਹੋ ਗਿਆ ਔਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿਦਾ ਸੀ ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ ਇਹਨੇ ਆਪਣੀ ਛਾਲੀ ਨੂੰ ਫੋਨ ਕਰਕੇ ਦੱਸਿਆ ਕਿ ਰਾਜਵੰਦਰ ਪੌਰ ਦੀ ਸਿਹਤ ਠੀਕ ਨਹੀਂ ਗਈ ਉਹ ਬੋਰ ਚੱਲ ਨਹੀਂ ਗਈ ਅਤਲਾਹ ਮਿੰਟ ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ ਇਹਦਾ ਭੋਈਆ ਇਹਦੀ ਭੈਣ ਮਾਂ ਚਾਚੇ ਦਾ ਮੁੰਡਾ ਮੌਕੇ ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ ਉਹਦੇ ਗਾਲ ਤੇ ਵਿੱਚ ਇੱਕ ਨਿਸ਼ਾਨ ਸੀ ਜਿਉਂ ਚੁੰਨੀ ਜਾਂ ਫਿਰ ਰੱਸੀ ਨਾਲ ਗਾਲ ਘੁੱਟਣ ਦਾ ਸੀਗਾ ਠੀਕ ਆ ਉਹ ਨਹੀਂ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾ ਜਸਕਰਨ ਸਿੰਘ ਜਸਾ ਉਹਦੇ ਨਾਲ ਮਿਲ ਕੇ ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਵਾਰ ਛੱਤ ਹੇਠਲੇ ਰਹਿੰਦਾ ਸੀ ਨਾਲ ਮਿਲ ਕੇ ਮਾਰ ਦਿੱਤਾ ਜੋ ਬਿਆਨ ਲੈ ਕੇ ਉਹਨਾਂ ਦੀ ਪਰਚਾ ਦਰਜ ਕਰਾ ਰਹੇ ਆ ਉਤਵਤ ਤਫਤੀਸ਼ਰਾਂ ਦੇ ਸਾਹਮਣੇ ਫੈਕਟ ਸੌਣ ਜੋ ਦੇ ਕੋਥਾ ਕਗਲੀ ਤਸੀਹ ਸ਼ਬਦ ਵਿੱਚ ਜਾਂਦੀ ਜਾਊਗੀ ਜੋ ਜੋ ਵੀ ਬੰਦਾ ਦੋਸ਼ੀ ਦਰਾਂ ਦੇ ਤਫਤੀਸ਼ ਸਾਹਮਣੇ ਆਊਗਾ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਕਰ ਲੋਗੀ ਸਰ ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਜਾਊਗਾ ਮਾਮਲਾ ਜੀ ਦੇਖੋ ਇਹ ਕਦਰ ਦਾ ਮਾਮਲਾ 302 ਦਾ ਤੋ